ਛੱਬੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਇਸ ਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਲਈ ਦੇਖੋ, John Deere four by four full top model, ਅਠਾਰਾਂ ਮਾਡਲ, ਗਿਆਰਾਂ ਲੱਖ ਪਝੱਤਰ ਹਜ਼ਾਰ ਰੇਟ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਨਾਲ ਖੜ੍ਹਾ ਨਿਊ ਹੋਲੈਂਡ ਛੱਤੀ ਤੀਹ, ਟਾਇਰ ਹੈਗੇ ਨੇ ਪੰਜਾਹ ਪੈਸੇ ਸੁਪਰ। ਇਹ ਤੇਰਾਂ ਮਾਡਲ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। ਨਾਲ ਖੜ੍ਹਾ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਟਰੈਕਟਰ ਹੈ, ਨੌਨ ਪਾਵਰ, ਦੋ ਹਜ਼ਾਰ ਦੋ ਮਾਡਲ ਹੈ, ਦੋ ਲੱਖ ਸੱਤਰ ਹਜ਼ਾਰ ਰੇਟ ਹੈ ਜੀ ਇਹਦਾ। ਹੋਰ ਦਿਖਾਉਣਾ ਬਈ ਤੁਹਾਨੂੰ ਟਰੈਕਟਰ। ਦੇਖੋ ਬਾਈ, ਪ੍ਰੀਤ ਦੋ ਹਜ਼ਾਰ ਵੀਹ ਮਾਡਲ, ਪੰਜਾਬ ਨੰਬਰ ਟਰੈਕਟਰ ਹੈ, ਚਾਰ ਲੱਖ ਪੈਂਹਠ ਹਜ਼ਾਰ ਰੇਟ ਹੈ ਇਹਦਾ। Centre gear, power steering. John Deere ਚੁਰੰਜਾ ਪੰਜ, ਇੱਕੀ ਮਾਡਲ ਹੈ, ਗਿਆਰਾਂ ਲੱਖ ਅਠਾਰਾਂ ਹਜ਼ਾਰ ਰੇਟ ਹੈ ਜੀ ਇਹਦਾ। ਮੰਡੀ ਗਰਮੀ ਹੋਣ ਕਾਰਨ ਬਾਈ ਘੱਟ ਭਰੀ ਹੋਈ ਆ। ਸਿਰੇ ਦੇ ਸੰਘੜਿਆਂ ਦੇ ਟਰੈਕਟਰ ਦਿਖਾਉਣੇ ਤੁਹਾਨੂੰ। ਸਵਰਾਜ ਅੱਠ ਸੌ ਪਚਵੰਜਾ, ਦਸ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੇਟ ਹੈ ਜੀ ਇਹਦਾ। ਆਹ ਖੜ੍ਹਾ ਇੱਕੀ ਮਾਡਲ ਛਪੰਜਾ ਵੀਹ ਨਿਊ ਹੋਲੈਂਡ ਪਲੱਸ, ਇੱਕੀ ਮਾਡਲ, ਨੌ ਲੱਖ ਸੱਤਰ ਹਜ਼ਾਰ ਰੇਟ ਹੈ। ਟਾਇਰ ਚਾਰੇ ਨਵੇਂ ਨੇ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਨਾਲ ਖੜ੍ਹਾ ਪਚਾਨਵੇਂ ਸੌ ਮੈਸੀ, ਹੁੱਡ ਵਾਲੀ ਛਾਤੀ ਲੱਗੀ, ਟਾਇਰ ਚਾਰੇ ਨਵੇਂ ਨੇ। ਸੋਲਾਂ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ। Side gear, power steering, double distributor.
ਚੁਰੰਜਾ ਪੰਜ ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ। ਟਾਇਰ ਹੈਗੇ ਨੇ ਅੱਸੀ ਪੈਸੇ। ਇਹ ਵੀਹ ਮਾਡਲ ਆ, ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਆ। ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਟਾਇਰ ਚਾਰੇ ਨਵੇਂ, ਪਾਵਰ ਸਟੀਅਰਿੰਗ, ਛੇ ਲੱਖ ਦਸ ਹਜ਼ਾਰ ਰੇਟ ਹੈ, ਪੰਜਾਬ ਨੰਬਰ ਹੈ। ਸੋਨਾਲੀਕਾ ਡੀ I ਸੱਠ ਥ੍ਰੀ ਸਪੀਡ, ਵੀਹ ਮਾਡਲ ਹੈ ਇਹ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਪੰਜ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ। ਸੋਨਾਲੀਕਾ ਛੱਤੀ ਤੀਹ ਨਿਊ ਹਾਲੈਂਡ ਪਲੱਸ, ਸਤਾਰਾਂ ਮਾਡਲ, ਛੇ ਲੱਖ ਪਝੱਤਰ ਹਜ਼ਾਰ ਰੇਟ, ਟਾਇਰ ਚਾਰੇ ਨਵੇਂ, ਪਾਵਰ ਸਟੀਅਰਿੰਗ। ਏਸੀ ਦੋ ਸੌ ਪਚਵੰਜਾ ਡੀ I ਚਾਰ ਸੌ ਪੰਜਾਹ ਨੌਨ ਪਾਵਰ, ਗਿਆਰਾਂ ਮਾਡਲ ਟਰੈਕਟਰ ਹੈ, ਦੋ ਲੱਖ ਪਚਵੰਜਾ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਟੂ ਸਟਾਰ ਜੀ, ਦਸ ਮਾਡਲ ਟਰੈਕਟਰ ਹੈ, ਤਿੰਨ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ ਇਹਦਾ। ਘੱਟ ਹਿੱਸੇ 'ਚ, ਟਾਇਰ ਹੈਗੇ ਨੇ ਅੱਸੀ ਪੈਸੇ। ਨਾਲ ਖੜਾ ਇੱਕੀ ਦੋ ਸੌ ਇਕਤਾਲੀ ਮੈਸੀ ਜੀ, ਇੱਕੀ ਮਾਡਲ ਹੈ ਜੀ, ਪੰਜ ਲੱਖ ਪੱਚੀ ਹਜ਼ਾਰ ਰੇਟ ਹੈ। ਫਾਰਮ ਟਰੈਕ ਸੱਠ ਸੁਪਰ ਐਕਸ, ਟਾਇਰ ਹੈਗੇ ਨੇ ਅੱਸੀ ਪੈਸੇ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਚੌਦਾਂ ਮਾਡਲ ਟਰੈਕਟਰ, ਤਿੰਨ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਜੀ ਇਹਦਾ।
ਨਾਲ ਖੜਾ ਜੀ ਅਰਜਨ ਨੋਵੋ ਮਹਿੰਦਰਾ ਛੇ ਸੌ ਪਚਵੰਜਾ ਡੀ I ਜੀ, ਇੱਕੀ ਮਾਡਲ ਹੈ ਇਹ, ਅੱਠ ਲੱਖ ਪਝੱਤਰ ਹਜ਼ਾਰ ਰੇਟ ਆ, ਫੋਰ ਬਾਈ ਫੋਰ ਹੈ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ। ਨਾਲ ਖੜਾ ਐਚ ਐਮ ਟੀ ਉਨਾਹਠ ਗਿਆਰਾਂ, ਅੱਸੀ ਪੈਸੇ ਟਾਇਰ ਹੈ ਜੀ, non power steering, side gear, ਨੜਿਨਵੇਂ model tractor ਹੈ ਜੀ। ਤਿੰਨ ਲੱਖ ਚਾਲੀ ਹਜ਼ਾਰ ਰੇਟ ਹੈ ਜੀ। ਨਾਲ ਖੜਾ ਨਿਊ ਹੋਲੈਂਡ ਛਪੰਜਾ ਵੀਹ, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਟਾਇਰ ਚਾਰੇ ਹੈਗੇ ਅੱਸੀ ਪੈਸੇ, ਛਪੰਜਾ ਵੀਹ ਪਲੱਸ ਜੀ। ਇਹ ਹੈ ਜੀ ਇੱਕੀ ਮਾਡਲ, ਗਿਆਰਾਂ ਲੱਖ ਪੱਚੀ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਚੁਰੰਜਾ ਪੰਜ ਜੌਂਡੀਅਰ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ, ਇੱਕੀ ਮਾਡਲ, ਚਾਰ ਅੱਠ ਲੱਖ ਰੇਟ ਹੈ ਜੀ ਇਹਦਾ। ਨਾਲ ਖੜਾ ਨਿਊ ਹੋਲੈਂਡ ਛੱਤੀ ਤੀਹ ਪਲੱਸ, ਇੱਕੀ ਮਾਡਲ ਜੀ, ਹੁੱਡ ਵਾਲੀ ਛਾਤੀ ਲੱਗੀ ਹੈ, ਪਾਵਰ ਸਟੀਅਰਿੰਗ, ਸਾਈਡ ਗੇਅਰ, ਇੱਕੀ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਹੈ ਇਹਦਾ।
ਗੋਲਡੀ।
ਨਾਲ ਖੜਾ ਡੀ I ਸੱਠ ਸੋਨਾਲੀਕਾ ਜੀ, ਟਾਇਰ ਹੈਗੇ ਸੱਠ ਪੈਸੇ, ਅੱਠ ਮਾਡਲ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੇਟ ਹੈ ਜੀ ਇਹਦਾ। Sonalika D I ਸੱਤ ਸੌ ਪੰਜਾਹ H D M international, power steering, side gear, ਸੋਲਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਸੱਤਰ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਤਰਵੰਜਾ ਦਸ ਜੌਂਡੀਅਰ, ਸਤਾਰਾਂ ਮਾਡਲ ਹੈ ਜੀ ਇਹ, ਛੇ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ, side gear, power steering, heavy bumper ਲੱਗਿਆ ਜੀ, ਬੀ ਕੇ ਟੀ ਦੇ ਟਾਇਰ ਨੇ, ਟਾਇਰ ਹੈਗੇ ਅੱਸੀ ਪੈਸੇ।
ਨਾਲ ਖੜਾ ਜੀ ਆਇਸ਼ਰ ਦੋ ਸੌ ਇਕਤਾਲੀ, ਪੰਜਾਬ ਨੰਬਰ, ਵੀਹ ਮਾਡਲ ਹੈ ਜੀ, ਦੋ ਲੱਖ ਪਝੱਤਰ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਫੋਰ ਸਟਾਰ, ਤੇਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੇਟ। ਨਾਲ ਖੜਾ ਏਸੀ ਪੰਜ ਸੌ ਪੰਜਾਹ ਜੀ, ਏਸੀ ਪੰਜ ਸੌ ਪੰਜਾਹ, ਗਿਆਰਾਂ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਰੇਟ ਹੈ ਜੀ। ਛਪੰਜਾ ਵੀਹ ਨਿਊ ਹਾਲੈਂਡ, ਬਾਈ ਮਾਡਲ, ਤੇਰਾਂ ਲੱਖ ਪੰਜਾਹ ਹਜ਼ਾਰ ਰੇਟ ਹੈ, ਫੋਰ ਬਾਈ ਫੋਰ। ਨਾਲ ਖੜਾ ਚੁਰੰਜਾ ਪੰਜ ਫੋਰ ਬਾਈ ਫੋਰ ਜੌਂਡੀਅਰ ਜੀ, ਹੁੱਡ ਵਾਲੀ ਛਾਤੀ ਲੱਗੀ ਹੋਈ, ਐਂਪ ਲੱਗਿਆ ਹੋਇਆ। ਨਾਲ ਖੜਾ ਸਟੈਂਡਰਡ ਚਾਰ ਸੌ ਸੱਠ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਐਂਪ ਲੱਗੀ, ਐਂਪ ਨਹੀਂ ਲੱਗੇ। ਗਿਆਰਾਂ ਸਤਾਰਾਂ, ਬਾਈ ਮਾਡਲ, ਨਿਊ ਹਾਲੈਂਡ ਛਪੰਜਾ ਵੀਹ, ਬਾਰਾਂ ਲੱਖ ਬਾਨਵੇਂ ਹਜ਼ਾਰ ਰੇਟ ਆ, ਫੋਰ ਬਾਈ ਫੋਰ ਹੈ ਜੀ, ਪਲੱਸ ਹੈ ਜੀ। ਨਾਲ ਖੜਾ ਛਪੰਜਾ ਤੀਹ ਪਲੱਸ ਫੋਰ ਬਾਈ ਫੋਰ, ਹੁੱਡ ਵਾਲੀ ਛਾਤੀ ਲੱਗੀ ਹੋਈ, ਟਾਇਰ ਚਾਰੇ ਨਵੇਂ ਨੇ ਜੀ, ਅਠਾਰਾਂ ਮਾਡਲ ਆ, ਸਤਾਰਾਂ ਲੱਖ ਪੰਜਾਹ ਹਜ਼ਾਰ ਰੇਟ ਹੈ ਇਹਦਾ। ਨਾਲ ਖੜਾ ਛੱਤੀ ਤੀਹ ਨਿਊ ਹਾਲੈਂਡ, ਹੁੱਡ ਵਾਲੀ ਛਾਤੀ ਲੱਗੀ ਹੋਈ, ਟਾਇਰ ਚਾਰੇ ਨਵੇਂ ਨੇ, ਤੇਈ ਮਾਡਲ, ਅੱਠ ਲੱਖ ਬਿਆਸੀ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ ਸਿਕੰਦਰਾ ਡੀ I ਸੱਤ ਸੌ ਪੰਜਾਹ, ਟਾਇਰ ਚਾਰੇ ਨਵੇਂ ਨੇ, ਹੁੱਡ ਵਾਲੀ ਛਾਤੀ ਲੱਗੀ ਹੋਈ ਜੀ, ਬਾਈ ਮਾਡਲ ਟਰੈਕਟਰ ਆ, ਛੇ ਲੱਖ ਬਾਹਠ ਹਜ਼ਾਰ ਰੇਟ ਹੈ ਜੀ ਇਹਦਾ।
ਤੇਰੇ ਕੋਲ ਹੀ ਆ।
ਨਹੀਂ।
ਸਵਰਾਜ ਅੱਠ ਸੌ ਪਚਵੰਜਾ, ਅੱਠ ਮਾਡਲ, ਦੋ ਲੱਖ ਨੱਬੇ ਹਜ਼ਾਰ ਰੇਟ ਹੈ ਜੀ ਇਹਦਾ। ਕੱਟਵੀਂ ਸੇ ਟੂ ਸਟਾਰ, ਟਾਇਰ ਘਸੇ ਹੋਏ ਨੇ ਜੀ। ਤਰਵੰਜਾ ਦਸ ਜੌਂਡੀਅਰ, ਹੁੱਡ ਵਾਲੀ ਛੱਤ ਲੱਗਿਆ, ਟਾਇਰ ਹੈਗੇ ਅੱਸੀ ਪੈਸੇ। ਬਾਰਾਂ ਮਾਡਲ, ਬਿਆਲੀ ਕੱਪ ਦੇ ਵਿੱਚ, ਤਿੰਨ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ ਇਹਦਾ। ਨਾਲ ਖੜਾ ਸੋਨਾਲੀਕਾ ਡੀ ਆਈ ਪੈਂਤੀ, ਅੱਠ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੇਟ ਹੈ ਇਹਦਾ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਤੇਈ ਮਾਡਲ, ਛੇ ਲੱਖ ਪਚਾਸੀ ਹਜ਼ਾਰ ਰੇਟ ਹੈ ਇਹਦਾ।